ਕੱਲ੍ਹ ਹੀ ਦਰਖਾਸਤ ਦੇ ਕੇ ਆਏ ਹਾਂ, ਸਾਡੀ ਕੋਈ ਅਜੇ ਸੁਣਵਾਈ ਨਹੀਂ, ਕੋਈ ਸਾਨੂੰ ਪਤਾ ਨਹੀਂ ਲੱਗਾ। ਹੁਣ ਅਸੀਂ ਬਟਾਲੇ ਐਸ ਐਸ ਪੀ ਦੇ ਦਫ਼ਤਰ ਧਰਨਾ ਲਾਉਣ ਚੱਲੇ ਹਾਂ।
Bhagwanpuria ਦੀ ਮਾਤਾ HarjeetKaur, ਜਿਨ੍ਹਾਂ ਨੂੰ ਬੀਤੇ ਦਿਨ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ ਇੱਕ ਨੌਜਵਾਨ ਸਮੇਤ, ਅੱਜ ਤੁਸੀਂ ਦੇਖ ਸਕਦੇ ਹੋ ਕਿ ਅੱਜ ਇੱਕ ਨਵਾਂ ਮੋੜ ਆਇਆ ਕਿ ਉਹਨਾਂ ਦਾ ਸੰਸਕਾਰ ਕਰਨ ਦੀ ਬਜਾਏ ਪਰਿਵਾਰਕ ਮੈਂਬਰਾਂ ਵੱਲੋਂ ਬਟਾਲਾ ਪੁਲਿਸ ਜਾਂ ਐਸਐਸਪੀ ਦੇ ਤ- ਸਾਹਮਣੇ ਜਾ ਕੇ ਮ੍ਰਿਤਕ ਦੇਹ ਨੂੰ ਰੱਖ ਕੇ ਇਨਸਾਫ ਦੀ ਗੁਹਾਰ ਲਾਉਣ ਦਾ ਫੈਸਲਾ ਕੀਤਾ ਹੈ। ਉਹ ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਮੁਤਾਬਕ ਉਹਨਾਂ ਵੱਲੋਂ ਜਿਹੜੀ ਇੱਕ ਕੰਪਲੇਂਟ ਦਿੱਤੀ ਗਈ ਹੈ, ਜਿਨ੍ਹਾਂ ਨੇ ਜਿਨ੍ਹਾਂ ਤੇ ਉਹਨਾਂ ਨੂੰ ਸ਼ੱਕ ਹੈ ਵੀ ਇਹ ਜਿਹੜਾ ਕਤਲ ਕਰਾਉਣ ਦੇ ਵਿੱਚ ਕਥਿਤ ਜਿਹੜਾ ਕਤਲ ਹੋਇਆ ਉਸ ਦੇ ਪਿੱਛੇ ਉਹਨਾਂ ਲੋਕਾਂ ਦਾ ਹੱਥ ਹੈ, ਇਸ ਕਰਕੇ ਇਹਨਾਂ ਵੱਲੋਂ ਕੋਈ ਕੰਪਲੇਂਟ ਦਿੱਤੀ ਗਈ ਹੈ। ਉਸ ਕੰਪਲੇਂਟ ਤੇ ਅਜੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸੇ ਕਾਰਨ ਅੱਜ ਪਰਿਵਾਰਕ ਮੈਂਬਰਾਂ ਵੱਲੋਂ ਔਰ ਜਿਹੜੇ ਇਹਨਾਂ ਦੇ ਸਾਕ ਸੰਬੰਧੀ ਰਿਸ਼ਤੇਦਾਰ ਨੇ, ਨੇੜੇ ਦੇ ਲੋਕਾਂ ਵੱਲੋਂ ਅੱਜ ਬਟਾਲਾ ਦੇ ਵਿੱਚ ਪੁਲਿਸ ਜ਼ਿਲ੍ਹਾ ਬਟਾਲਾ ਦੇ ਐਸਐਸਪੀ ਦੇ ਬਾਹਰ ਧਰਨਾ ਦੇਣ ਦਾ ਜੋ ਹੁਣ ਫੈਸਲਾ ਕਰ ਲਿਆ ਗਿਆ। ਔਰ ਮਾਤਾ ਜੋ HarjeetKaur ਨੇ, ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ ਉਹ ਗੱਡੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਗੱਡੀ ਦੇ ਵਿੱਚ ਰੱਖ ਲਈ ਗਈ ਆ ਔਰ ਜਿਹੜੀਆਂ ਰਿਸ਼ਤੇਦਾਰ ਮਹਿਲਾਵਾਂ ਨੇ ਉਹ ਬਿਲਕੁਲ ਨਾਲ ਨੇ। ਔਰ ਇਹ ਸਾਰੇ ਜਿਹੜੇ ਪਿੰਡ ਵਾਸੀ ਨੇ ਜਾਂ ਇਲਾਕੇ ਦੇ ਲੋਕ ਨੇ, ਰਿਸ਼ਤੇਦਾਰ ਨੇ, ਇਹ ਹੁਣ ਬਟਾਲਾ ਦੇ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਲਾਉਣ ਦੇ ਲਈ ਮ੍ਰਿਤਕ ਦੇਹ ਨੂੰ ਰੱਖ ਕੇ ਉੱਥੇ ਧਰਨਾ ਦੇਣਗੇ ਔਰ ਇਨਸਾਫ ਦੀ ਗੁਹਾਰ ਲਗਾਉਣਗੇ।
ਮੈਂ ਤਾਂ ਦੋ ਹੀ ਗੱਲਾਂ ਕਰਨੀਆਂ ਵੀਰ ਜੀ। ਕੱਲ੍ਹ ਹੀ ਦਰਖਾਸਤ ਦੇ ਕੇ ਆਏ ਹਾਂ, ਸਾਡੀ ਕੋਈ ਅਜੇ ਸੁਣਵਾਈ ਨਹੀਂ, ਕੋਈ ਸਾਨੂੰ ਪਤਾ ਨਹੀਂ ਲੱਗਾ। ਉਹਨਾਂ ਮਤਲਬ ਕਿ ਜੇ ਅਸੀਂ ਕੱਲ੍ਹ ਦਾ ਰਾਤ ਦਾ ਇੰਤਜ਼ਾਮ ਕੀਤਾ ਸੀ ਉਹਨਾਂ ਨੇ ਵੀ ਰਾਤ ਰਾਤ ਸਾਡੀ ਇਹ ਕੰਮ ਜਿਹੜਾ ਕਰਨਾ ਵਾ, ਦਰਖਾਸਤ ਦੇ ਵੀ ਮਤਲਬ ਸਾਡੀ ਮਨਜ਼ੂਰ ਕਰਨੀ, ਉਹਨਾਂ ਮਨਜ਼ੂਰ ਨਹੀਂ ਕੀਤੀ। ਹੁਣ ਅਸੀਂ ਬਟਾਲੇ ਐਸ ਐਸ ਪੀ ਦੇ ਦਫ਼ਤਰ ਧਰਨਾ ਲਾਉਣ ਚੱਲੇ ਹਾਂ ਅਤੇ ਅੱਗੇ ਵੀ ਤੁਹਾਨੂੰ ਪਤਾ ਹੀ ਆ ਵੀ ਦੁਨੀਆ ਹੈ ਨਾ ਆਪਣੇ ਜੀਆ ਜਾਂਦਾ, ਸਾਡਾ ਵੀ ਸੁੱਖ ਨਾਲ ਬਹੁਤ ਤਗੜਾ ਸਰਕਲ ਆ ਅਤੇ ਫਿਰ ਅਸੀਂ ਤਾਂ ਹੁਣ ਧਰਨਾ ਲਾਉਣਾ ਵਾ, ਸਾਡੀ ਸੁਣਵਾਈ ਨਹੀਂ ਹੋਈ।
ਮ- ਅੱਛਾ ਹੂੰ,
ਅਤੇ ਜੇ ਹੁਣ ਸਾਡੀ ਥੋੜ੍ਹੇ ਚਿਰ ਤੱਕ ਹੋ ਜਾਂਦੀ ਸੁਣਵਾਈ ਤਾਂ ਫਿਰ ਠੀਕ ਹੈ, ਨਹੀਂ ਤਾਂ ਫਿਰ ਆਪਾਂ ਤਾਂ ਚੱਲੇ ਹਾਂ, ਤਿਆਰ ਹੀ ਆਪਾਂ, ਤਿਆਰ ਹੀ ਆਪਾਂ ਆਉਣ ਲੱਗੇ।
ਠੀਕ ਹੈ। ਤੇ ਇਹ ਦੇਹ ਵੀ ਨਾਲ ਲੈ ਕੇ ਜਾਓ?
ਹਾਂਜੀ, ਲਾ ਕੇ ਜਿਹੜੀ ਵਿਚਾਰੀ ਗਰੀਬਣੀ ਨੂੰ ਚੁੱਕ ਕੇ ਚਾਹੀਦਾ ਰਹਿਣ ਹੀ ਕੁੱਖ ਨਹੀਂ ਦਿੱਤਾ, ਘਰ ਹੀ ਬਰਬਾਦ ਕਰ ਦਿੱਤਾ ਵਾ, ਉਹਦੇ ਉਹਨੂੰ ਤਾਂ ਖੜਨਾ ਹੀ ਖੜਨਾ।
ਹੂੰ।
ਕਿ ਮੈਂ ਕੱਲ੍ਹ ਦੀ ਦਰਖਾਸਤ ਦੇ ਕੇ ਆਈ ਹਾਂ, ਕੋਈ ਆਇਆ ਹੀ ਨਹੀਂ, ਕੋਈ ਪਤਾ ਨਹੀਂ ਲੱਗਾ।
ਦਰਖਾਸਤ 'ਚ ਕੀ ਤੁਹਾਡੇ ਵੱਲੋਂ ਲਿਖਿਆ ਗਿਆ ਜਾਂ ਕਿਹਦੇ ਬਾਰੇ ਲਿਖਿਆ?
ਮੈਂ ਉਹ ਦੱਸ ਦਿੱਤਾ ਜੀ ਸਾਰਾ ਕੁਛ, ਪਰ ਮੇਨ ਚੀਜ਼ ਆ ਵੀ ਅੱਜ ਅਸੀਂ ਚੱਲੇ ਹਾਂ ਐਸ ਐਸ ਪੀ ਦਫ਼ਤਰ ਬਟਾਲੇ ਧਰਨਾ ਲਾਉਣ ਲੱਗੇ ਹਾਂ।
ਕੋਈ ਧਮਕੀਆਂ ਵਗੈਰਾ ਵੀ ਮਿਲਦੀਆਂ ਰਹੀਆਂ ਤੁਹਾਡੇ ਕੋਲ?
ਹਾਂਜੀ ਹਾਂਜੀ ਮਿਲਦੀਆਂ ਰਹੀਆਂ ਧਮਕੀਆਂ, ਧਮਕੀਆਂ ਮਿਲੀਆਂ ਅਤੇ ਆਹ ਰਿਜ਼ਲਟ ਨਿਕਲ ਲਿਆ ਧਮਕੀਆਂ ਦਾ।
ਹੂੰ ਹੂੰ।
ਹੋਰ ਅਸੀਂ ਸਾਡਾ ਕਿਹੜਾ ਵੈਰ ਕਿਸੇ ਨਾਲ।
ਠੀਕ ਹੈ।
ਹਾਂ,
ਤੇ ਇਹ ਕਿੰਨੇ ਜਣਿਆਂ ਦੇ ਖਿਲਾਫ ਹੁਣ ਮੈਨੂੰ ਅਹ, ਦਰਖਾਸਤ ਜਿਹੜੀ ਦਿੱਤੀ ਹੋਈ ਤੁਸੀਂ, ਗਿਣਤੀ 'ਚ ਕਿੰਨੇ ਜਣਿਆਂ ਦੇ ਖਿਲਾਫ?
ਚਾਰ ਪੰਜ ਜਾਣੇ, ਉਹ ਪਤਾ ਹੀ ਸਾਰਿਆਂ ਨੂੰ ਉਹਨਾਂ ਨੂੰ, ਮੈਂ ਦੱਸ ਕੇ ਆਈ ਸਾਰਾ ਕੁਛ ਕੱਲ੍ਹ।
ਠੀਕ। ਅੱਛਾ।
ਹਾਂਜੀ, ਉਹ ਸਾਰਾ ਕੁਛ ਉੱਥੇ ਹੈਗਾ।
ਠੀਕ ਹੈ। ਤੁਸੀਂ ਖੁਦ ਮਿਲੇ ਐਸਐਸਪੀ ਨੂੰ ਜਾ ਕੇ?
ਹਾਂਜੀ, ਐਸ ਐਸ ਪੀ ਨੂੰ ਨਹੀਂ ਮੈਂ ਮਿਲੀ, ਮੈਂ ਦੂਜੇ ਅਫਸਰ ਸਾਰਿਆਂ ਨੂੰ ਮਿਲੀ।
ਅੱਛਾ ਜੀ।
ਦੋ ਘੰਟੇ ਮੇਰੀ ਉਹਨਾਂ ਨਾਲ ਮੁਲਾਕਾਤ ਹੋਈ।
ਪੁਲਿਸ ਅਫਸਰਾਂ ਨਾਲ।
ਹਾਂਜੀ, ਉਹਨਾਂ ਕਿਹਾ ਕੋਈ ਗੱਲ ਹੀ ਨਹੀਂ, ਤੁਸੀਂ ਜਾਓ, ਸਾਰਾ ਕੁਛ ਉਹਨਾਂ ਨੇ ਕਲੀਅਰ ਕੀਤਾ ਸੀ।
ਤੇ ਉਸ ਵੇਲੇ ਉਹਨਾਂ ਨੇ ਕੀ ਤੁਹਾਨੂੰ? ਹੂੰ,
ਅਤੇ ਇਹ ਵੀ ਅਸੀਂ ਕਹਿ ਕੇ ਆਏ ਕੱਲ੍ਹ ਵੀ ਜੇ ਤੁਸੀਂ ਸਾਡੀ ਰਾ ਸੁਣਵਾਈ ਨਹੀਂ ਕਰਦੇ, ਤੇ ਮੈਂ ਕੱਲ੍ਹ ਹੀ ਕਹਿ ਆਈ ਹਾਂ ਵੀ ਆਪਾਂ ਸਵੇਰੇ ਫਿਰ ਧਰਨਾ ਲੱਗਣਾ ਜੀ।
ਹੂੰ, ਹੂੰ।
ਤੇ ਅਸੀਂ ਅ, ਵੀ ਸੰਸਕਾਰ ਨਹੀਂ ਕਰਨਾ ਆਪਾਂ ਜਿੰਨਾ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ। ਅਸੀਂ ਜਿਨ੍ਹਾਂ ਦੇ ਪਰਚਾ ਕਰਾਉਣਾ ਚਾਹੁੰਦੇ, ਪਰਚਾ ਨਹੀਂ ਹੁੰਦਾ ਤੱਕ ਅਸੀਂ ਸੰਸਕਾਰ ਨਹੀਂ ਕਰਨਾ। ਬਸ ਵੀਰ ਜੀ।
ਠੀਕ ਹੈ।
ਘਰ ਬਾਹਰ ਬਹੁਤ, ਤੁਹਾਨੂੰ ਪਤਾ ਹੀ ਹੈ ਕੀ ਹਾਲ ਹੈ ਘਰ ਦਾ ਵੀ। ਏਜੰਟ ਭੈਣ ਭਰਾ ਆਉਂਦੇ ਆ, ਨਾਲੇ ਅਸੀਂ ਚੱਲੇ ਆ, ਬਸ ਤਿਆਰ ਹੀ ਆ, ਤੁਸੀਂ ਵੀ ਉੱਥੇ ਹੀ ਜਾਣਾ। ਹਾਂਜੀ, ਬਸ।
ਸਹਿਯੋਗੀ ਕੈਮਰਾਮੈਨ ਗੋਰੇ ਦੇ ਨਾਲ ਰਜਿੰਦਰ ਧਾਲੀਵਾਲ, PTC News, ਪਿੰਡ Bhagwanpura, ਬਟਾਲਾ।